ਜਾਨਵਰ ਦਿਖਾਉਣੇ ਆ ਤੁਹਾਨੂੰ ਵੀਰੇ ਯਾਰ। ਬੜਾ ਗਿੱਝਾ ਝੂਟੇ ਲੈਣ। ਕਰੀਂ ਪੁੱਤ ਓਏ ਗਾਹਾਂ। ਇਹ ਆ ਮੌਜ ਨਾਲ ਬੈਠੂਗਾ ਹੁਣ, ਜਿਵੇਂ ਆਪਾਂ ਹੱਥ ਪਾ ਕੇ ਜਵਾਕ ਨਹੀਂ ਬੈਠ ਜਾਂਦੇ, ਐਂ ਬੈਠਾ। ਇਹ ਗਾਹਾਂ ਪਛਾਂ ਕਰੀਂ, ਇੱਧਰ ਨੂੰ ਗਾਹਾਂ। ਇਹ ਆਹ ਦੇਖ ਬਾਈ, ਹਲਦਾ ਹੀ ਨਹੀਂ, ਨਜ਼ਾਰੇ ਨਾਲ ਬੈਠਾ ਹੈਗਾ ਭਰਾਵੋ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਭਰਾ ਬਣ ਕੇ ਸਾਡੀ ਨੂੰ ਯਾਰ, ਹੱਥ ਬੰਨ੍ਹ ਕੇ ਬੇਨਤੀ ਆ। ਆਹ ਦੇਖੋ ਭਰਾਵੋ ਕਿਵੇਂ ਬੈਠਾ ਮੌਜ ਨਾਲ ਓਏ। ਦੇਖ ਟੈਂਕੀ ਤੇ ਐਈਂ ਬੈਠ ਜਾਂਦਾ ਬਾਈ ਇਹ।
ਇਹ ਤਾਂ ਵੀਰੇ ਐਈਂ, ਉਹ ਤੇ ਵੀ, ਸਾਈਕਲ ਤੇ ਵੀ, ਮੋਟਰਸਾਈਕਲ ਤੇ ਮਗਰ ਲੱਗਦਾ ਇਹ ਤਾਂ।
ਇਹ ਲੋਟ ਹੋ ਹੋ ਕੇ ਬੈਠੀ ਜਾਂਦਾ।
ਜਵਾਕਾਂ ਵਾਂਗੂ ਰਹਿੰਦਾ ਇਹ।
ਠੀਕ ਹੈ।
ਜਵਾਕਾਂ ਨਾਲ ਰਹਿੰਦਾ ਸਾਰਾ ਦਿਨ।
ਇਹ ਆਹ ਚੀਰੀ ਜਾਂਦੀਆਂ ਭੈਣ, ਕੀ ਲਿਆਈ ਭੈਣੇ, ਮਟਰ?
ਹਾਂ ਵੀਰੇ, ਆਲੂ ਮਟਰ ਬਣਾਉਣੇ ਅੱਜ।
ਅੱਛਾ।
ਮੈਂ ਕਿਹਾ ਵੀਰ ਹੋਰੀ ਆਏ ਨੇ।
ਠੀਕ ਹੈ। ਰਾਜੂ ਖਾਤਰ ਬਣੀ ਜਾਂਦੇ ਆ ਭਰਾਵਾ ਆਲੂ ਮਟਰ। ਰਾਜੂ ਨਾਲ ਲਸਣ ਲੁਸਣ ਛਿੱਲੀ ਜਾਂਦੀ ਆ।
ਉਧਰ ਇੱਕ ਭੈਣ ਨੇ ਗੋਭੀ ਬਣਾ ਰੱਖੀ ਆ।
ਅੱਛਾ, ਇੱਕ ਨੇ ਗੋਭੀ ਦਾ ਤੜਕਾ ਲਾ ਰੱਖਿਆ, ਇੱਕ ਆਲੂ ਚੌਲੇ ਬਣਾਈ ਜਾਂਦੀ ਆ।
ਆਟਾ ਗੁੰਨੀ ਜਾਂਦੀ
ਆ ਭੈਣ, ਪਟਾਕੇ ਲੈਣ ਜਾਂਦੀ।
ਇੱਕ ਭਰਾਵਾ ਮਟਰ, ਆਲੂ ਮਟਰ। ਥੈਲੀ ਲਿਆਈ ਆ ਭੈਣੇ, ਹੈ ਨਾ?
ਹਾਂ ਵੀਰੇ, ਆ ਤੇ।
ਥੈਲੀ ਲਿਆਈ ਆ ਭੈਣ। ਭਰਾਵੋ, ਬਾਈ ਬਣ ਕੇ ਸਾਡੀ ਵੀਡੀਓ ਨੂੰ ਯਾਰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ, ਹੱਥ ਬੰਨ੍ਹ ਕੇ ਬੇਨਤੀ ਆ।
ਵੱਡਾ ਭਰਾਵਾ, ਤਿੰਨ ਘਰ ਆ।
ਅੱਛਾ।
ਅੱਡੋ ਅੱਡੀ ਦਾਲ ਬਣਦੀ ਆ ਫਿਰ।
ਆਹ ਦੇਖੋ ਵੀਰੇ ਯਾਰ, ਇਹਨਾਂ ਦਾ ਪਿੰਡਾਂ ਦਾ ਮਾਹੌਲ ਤੁਹਾਨੂੰ ਦਿਖਾਉਣੇ ਆ। ਆਹ ਭੈਣ ਕੇ ਅੱਡ ਰਹਿੰਦੇ ਆ, ਤਿੰਨ ਭੈਣਾਂ ਵਿਆਹੀਆਂ ਇੱਥੇ ਦਲੇਲ ਵਾਲੇ ਤੇ ਸਰਦੂਲਗੜ੍ਹੋਂ ਵਿਆਹੀਆਂ ਇਹ ਭੈਣਾਂ ਆਪਣੀਆਂ। ਇੱਕ ਭੈਣ ਉਹ ਕਮਰੇ 'ਚ ਰਹਿੰਦੀ ਆ। ਇਕੱਠਾ ਦੇਖੋ ਪਰਿਵਾਰ ਪਿੰਡਾਂ 'ਚ ਕਿੰਨਾ ਪ੍ਰੇਮ, ਮੋਹ ਪ੍ਰੇਮ ਆ। ਇੱਕ ਇਹਨਾਂ ਦਾ ਬਲਜੀਤ ਕਾ ਇੱਧਰ ਆ, ਗੁਰਮੀਤ ਕਾ ਘਰ, ਗੁਰਮੀਤ ਕੇ ਇੱਧਰ ਰਹਿੰਦੇ ਆ, ਹਨਾ ਬਾਤੂ ਓਏ? ਇੱਧਰ ਬੈਠੀ ਆ ਇੱਕ ਮੇਰੀ ਭਾਣਜੀ ਆ, ਭਾਂਡੇ ਧੋਈ ਜਾਂਦੀ ਆ। ਤੇ ਭਰਾਵੋ, ਤੁਹਾਨੂੰ ਪਿੰਡਾਂ ਦਾ ਪ੍ਰੇਮ ਦਿਖਾਉਣੇ ਆ। ਵਧੀਆ ਰਲ ਮਿਲ ਕੇ ਰਹਿੰਦੇ ਆ। ਦੇਖ, ਇੱਕ ਘਰੇ ਤਿੰਨ ਘਰ ਰਹਿੰਦੇ ਆ ਬਾਈ ਸ਼ਹਿਰਾਂ 'ਚ। ਹੈਂ? ਕਿੰਨੇ ਜਣੇ, ਕਿੰਨੇ ਜਵਾਕ ਹੋ ਗਏ ਬਾਤੂ ਓਏ ਤੁਸੀਂ?
ਸਾਰੇ ਤਿੰਨ ਮਾਸੀ ਦੇ ਹੋ ਗਏ, ਚਾਰ ਪੰਜ ਅਸੀਂ ਹੋ ਗਏ, ਦੋ ਇਹਨਾਂ ਦੇ ਹੋ ਗਏ।
ਤਿੰਨ ਸੁਖਪਾਲ ਦੇ, ਤਿੰਨ ਵੀਰਪਾਲ ਦੇ, ਪੰਜ, ਚਾਰ ਤੁਸੀਂ ਆ।
ਹਾਂ। ਹਾਂ। ਹਾਂ।
ਤੇ ਤੇਰੇ ਡੈਡੀ ਹੋਰੀ, ਛੇ ਤੇਰੇ ਡੈਡੀ ਹੋਰੀ ਹੋ ਗਏ।
ਡੈਡੀ ਹੋਣੀ ਨੇ।
ਹੈਨਾ?
ਜੀ, ਛੇ ਸੱਤ ਬੱਚੇ ਨੇ।
ਹਜੇ ਵੀ ਬੈਠਾ ਵੀਰੇ ਯਾਰ ਮੁੰਡਾ ਨਾ, ਨਾਲੇ ਉੱਤਰ ਗਿਆ।
20-30 ਬੱਚੇ ਨੇ।
ਉੱਤਰ ਗਿਆ ਉਹਦੇ ਤੋਂ, ਹਜੇ ਵੀ ਬੈਠਾ। ਦੇਖ ਬਲੂੰਗੜਾ ਮੌਜ ਨਾਲ ਬੈਠਾ, ਐ ਨਜ਼ਾਰੇ ਨਾਲ ਬਹਿੰਦਾ। ਕੀ ਕਰੀ ਜਾਂਦਾ ਪੁੱਤ ਓਏ? ਹੈਂ? ਆ ਬੈਠਾਗਾ। ਦੇਖ ਓਏ ਬਾਈ, ਮੌਜ ਨਾਲ ਬੈਠਾ। ਅਰਜਨ ਵਿਚਾਰਾ ਹੋ ਜਾਂਦਾ। ਅਰਜਨ ਨਹੀਂ ਭਰਾਵਾ ਸਾਡਾ, ਕਹਿੰਦਾ ਬੱਕਰੀਆਂ ਦਾ ਸ਼ੌਂਕੀ, ਸ਼ੌਕੀਨ ਬਲੂੰਗੜਿਆਂ ਦਾ, ਮੁਰਗਿਆਂ ਦਾ। ਆਹ ਬੱਕਰੀਆਂ ਇਸੇ ਦੀਆਂ ਹੀ ਅਰਜਨ ਦੀਆਂ। ਤੇ ਇਹ ਵੀਡੀਓ 'ਚ ਨਹੀਂ ਕਹਿੰਦਾ ਮੈਂ ਆਉਂਦਾ।
ਅੱਛਾ, ਆ ਲੜੀ ਜਾਂਦੀ ਹੈ ਵੀਰਪਾਲ, ਕਹਿੰਦੀ ਮੰਜਾ ਮੇਰਾ ਭਾਈ ਮਾੜਾ ਗਾ, ਕਹਿੰਦੀ ਇੱਥੋਂ ਉੱਠ ਖੜੋ। ਬਾਈ ਬਣ ਕੇ ਯਾਰ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਗੁਰਮੀਤ, ਲੜਦੀ ਕਾਹਤੋਂ ਵੀਰਪਾਲ ਹੁਣ?
ਮੰਜਾ ਤੋੜ ਦੂੰਗੀ ਕਹਿੰਦੀ ਮੇਰਾ।
ਉਧਰ ਵਗ ਜਾਓ ਭਰਾਵਾ ਫਿਰ ਤੁਸੀਂ।
ਆ ਯਾਰ, ਅੱਜ ਚੱਲ ਗਏ ਸਾਡੇ।
ਉਧਰ ਡਾਹ ਲਓ ਮੰਜਾ। ਪਤਾ ਨਹੀਂ ਅੱਜ ਐਂ ਕਾਹਤੋਂ ਹੋ ਰਹੀ ਹੈ ਭਰਾਵਾ ਇਹ। ਲੈ ਬਾਈ ਬਣ ਕੇ ਕਰੋ ਵੀਡੀਓ ਨੂੰ ਲਾਈਕ ਸ਼ੇਅਰ।
ਇਹ ਤਾਂ
ਤੁਹਾਨੂੰ ਪਿੰਡਾਂ ਦਾ ਨਾਲੇ ਤਾਂ ਮੋਹ ਪ੍ਰੇਮ ਦਿਖਾਤਾ ਤੇ ਵੀਰਪਾਲ ਅੱਜ ਸਾਡੀ ਰੁੱਸ ਗਈ। ਚੰਗਾ ਬਾਈ ਯਾਰ, ਕਰੋ ਵੀਡੀਓ ਨੂੰ ਸ਼ੇਅਰ ਲਾਈਕ ਬਾਈ ਬਣ ਕੇ।
ਪਤਾ ਨਹੀਂ ਵੀਰਪਾਲ ਕਾਹਤੋਂ।